ਇਹ ਹੈਗਾ ਸਿੰਸਿਸਟਰ ਸੈਰਿੰਸਟਰ, ਮੈਨੂੰ ਕੁਛ ਤਾਂ ਹੈਗਾ, ਮੈਂ ਲਿਖ ਦੂੰਗੀ ਉਹਦੇ ਤੇ। ਤੇ ਆਹ ਉੱਥੇ ਦਾ ਚਰਚ ਆ, ਤੇ ਆ ਇੱਥੇ ਇੱਥੇ ਵੀ ਮਾਰਕੀਟ ਲੱਗਦੀ ਹੈ। ਇੱਥੇ ਗੋਰਿਆਂ ਦੀ ਹਰ ਜਗ੍ਹਾ ਤੇ ਜਿੱਦਾਂ ਮਾਰਕੀਟ ਲੱਗਦੀ ਹੈ ਨਾ, ਇੱਥੇ ਵੀ ਗੋਰਿਆਂ ਦੀ ਮਾਰਕੀਟ ਲੱਗਦੀ ਹੈ। ਇੱਥੋਂ ਹੁਣ ਅਸੀਂ ਬੱਸ ਫੜਨੀ ਆ ਅੱਠ ਪੰਜ ਪੰਜ। ਜਿਹੜਾ ਆਹ ਸ਼ਹਿਰ ਆ, ਇੱਥੋਂ ਤੁਸੀਂ ਬੱਸ ਲੈ ਸਕਦੇ ਹੋ। ਤੁਹਾਨੂੰ ਆਹ ਸ਼ਹਿਰ ਆਉਣਾ ਹੀ ਪਊਗਾ, ਭਾਵੇਂ ਤੁਸੀਂ ਚੈਲਟਨਮ ਵੱਲ ਤੋਂ ਆ ਜਾਓ, ਆਕਸਫੋਰਡ ਤੋਂ ਆ ਜਾਓ ਜਾਂ ਇੱਥੋਂ ਆ ਜਾਓ। ਸੋ ਇੱਥੋਂ ਅੱਠ ਪੰਜ ਪੰਜ ਨੰਬਰ ਬੱਸ ਆ ਜਿਹੜੀ ਜਾਂਦੀ ਆ Bibury. ਹੁਣ ਆਪਾਂ ਬੱਸ 'ਚ ਲੈ ਲਿਆ। ਸੋ ਇਹਦੀ ਰਿਟਰਨ ਟਿਕਟ ਹੈਗੀ ਆ ਫੋਰ ਪਾਊਂਡ ਟੈਨ ਦੀ, ਤੇ ਜੇ ਤੁਸੀਂ ਸਿੰਗਲ ਲੈਂਦੇ ਆ ਟੂ ਸੈਵਨਟੀ। ਸਾਨੂੰ ਪਤਾ ਹੈ ਅਸੀਂ ਇੱਥੇ ਵਾਪਸ ਆਉਣਾ, ਤੇ ਇੱਥੋਂ ਜਿੱਥੇ ਲੋਕੇਸ਼ਨ ਆ, ਜਿੱਥੇ ਸਾਡਾ ਰੈਜ਼ੀਡੈਂਸ ਆ, ਉੱਥੇ ਆਪਾਂ ਵਾਪਸ ਆਉਣਾ, ਬਟ ਇੱਥੇ ਵਾਪਸ ਆਉਣਾ ਪੈਣਾ, ਸੋ ਰਿਟਰਨ is better. ਤੇ ਗਰੁੱਪ ਟਿਕਟ ਅਗਰ ਤੁਸੀਂ ਚਾਰ ਪੰਜ ਜਾਣੇ ਆ ਤਾਂ ਗਰੁੱਪ ਟਿਕਟ ਹੈਗੀ ਆ ਬਾਈ ਪਾਊਂਡਸ ਦੀ, ਬਟ ਮੋਬਾਈਲ ਟਿਕਟ ਲੈਣਾ ਵੀਹ ਪਾਊਂਡਸ ਦੀ ਪੈਂਦੀ ਆ, ਮੈਂ ਦੇਖਿਆ ਸੀਗਾ ਪਹਿਲਾਂ। ਕੱਲ੍ਹ ਅਸੀਂ ਮੋਬਾਈਲ ਟਿਕਟ ਮੋਬਾਈਲ ਟਿਕਟ ਲਵਾਂਗੇ, that is cheaper, because ਕੱਲ੍ਹ ਨੂੰ ਆਪਾਂ ਅੱਠ ਜ਼ੀਰੋ ਇੱਕ ਤੇ ਅੱਠ ਪੰਜ ਪੰਜ ਇਹ ਜਿਹੜੀਆਂ ਬੱਸਸ ਨੇ, ਇਹਨਾਂ ਦੀਆਂ ਟਿਕਟਸ ਪੈਂਦੀਆਂ ਨੇ, ਫੁਲਹਮ ਬੱਸਸ ਨੇ, ਕੋਚਿਸ ਨੇ, ਵੀਹ ਪਾਊਂਡ ਦਾ ਪੈਂਦਾ ਹੈ। ਗਰੁੱਪ ਤਿੰਨ ਤੋਂ ਚਾਰ ਜਣੇ ਹੁੰਦੇ ਨੇ I guess, ਤੇ ਉਹਦੇ 'ਚ ਤੁਸੀਂ ਵੀਹ ਪਾਊਂਡ 'ਚ ਸਾਰਾ ਦਿਨ ਘੁੰਮ ਸਕਦੇ ਹੋ। ਸੋ ਜੇ ਤੁਸੀਂ ਜ਼ਿਆਦਾ ਚੀਜ਼ਾਂ ਦੇਖਣੀਆਂ ਨੇ ਇੱਕ ਦਿਨ 'ਚ ਤਾਂ that is one is better. ਅੱਠ ਜ਼ੀਰੋ ਇੱਕ ਤੇ ਅੱਠ ਪੰਜ ਪੰਜ ਉਹ ਦੋਨੋਂ ਚੱਲਦੀਆਂ ਨੇ। ਉਹ ਸਟਾਪ ਤੇ ਲਾਇਆ ਤੇ ਉਹਨੂੰ ਅਸੀਂ ਪੁੱਛਿਆ ਵੀ ਇੱਥੇ ਬੱਸ ਸਟਾਪ ਤਾਂ ਹੈ ਨਹੀਂ? ਕਹਿੰਦੀ ਮੈਨੂੰ ਨਹੀਂ ਪਤਾ ਬੱਸ ਸਟਾਪ ਕਿੱਥੇ, ਬਸ ਇੱਥੇ ਸਕੁਆਇਰ ਕਹਿੰਦੇ ਨੇ ਇਹਨੂੰ। ਤੇ this is the place ਹੈਗਾ ਟੈਲੀਫੋਨ ਬੂਥ, ਐਂਡ ਇਹ ਚੱਲਦਾ ਆ ਐਕਚੁਅਲ ਚ। ਲੁੱਕ, ਉਹਦੇ ਇੰਨੀ ਸ਼ਾਂਤੀ ਹੋਈ ਨਾ, ਇੰਨੇ ਸੋਹਣੇ ਘਰ ਨੇ, ਸਾਰੇ ਇੱਕੋ ਜਿਹੇ ਘਰ ਨੇ ਤੇ ਸਾਰੇ ਇਦਾਂ ਦੇ ਆ ਜਿਵੇਂ ਬਹੁਤ ਪੁਰਾਣੇ ਹੁੰਦੇ ਆ, ਬਰਾਊਨ ਬਰਾਊਨ ਜਿਹੇ ਕਲਰ ਦੇ, ਬਰਾਊਨ ਗਾਜੀ ਜਿਹਾ ਰੰਗ, ਤੇ ਇਦਾਂ ਲੱਗਦਾ ਵੀ ਬਸ very difficult, not very different, very new. ਆ ਹੈਗਾ ਚਰਚ, ਕਿੰਨਾ ਸੋਹਣਾ ਯਾਰ, ਸੋ ਬਿਊਟੀਫੁਲ। ਯਾਨੀ ਐਂਟਰੈਂਸ ਹੀ ਬੜੀ ਸੋਹਣੀ ਬਣਾਈ ਹੋਈ ਇਹਨਾਂ ਨੇ, ਕਣਕ ਦੇ ਦਾਣੇ ਰੱਖੇ ਹੋਏ ਆ। ਆਹ, ਬਾਕੀ ਬਾਹਰ ਸ਼ਾਪ ਲੱਗੀ ਹੋਈ ਆ, this also shop, and ਇਹਦੇ ਅੰਦਰ ਕਰਾਫਟ ਵੇਅਰ ਆ, ਕਰਾਫਟ ਵੇਅਰ। ਇੱਥੇ ਸਾਰਾ ਦੇਖ ਕੇ ਆਪਾਂ ਅਸੀਂ ਸਾਰਾ ਦੇਖ ਕੇ ਆਏ ਹਾਂ। ਉਹ ਕਹਿੰਦੇ ਅਸੀਂ ਮਤਲਬ ਲਾਉਂਦੇ ਨੇ, ਉਹ ਸਾਰੇ ਹੈਂਡ ਵਰਕ ਬਣਾਉਂਦੇ ਨੇ, ਉਹਨਾਂ ਸਾਰਿਆਂ ਦਾ ਆਪਣਾ ਆਪਣਾ ਸਮਾਨ ਹੈ। ਮੈਨੂੰ ਲੱਗਿਆ ਸੀ ਪਹਿਲਾਂ ਵੀ ਚੈਰਿਟੀ ਵਾਸਤੇ, but look at this thing. ਆ ਨਹਿਰ ਆ, ਠੀਕ ਹੈ, ਤੇ ਲੁੱਕ ਐਟ the water, ਇੰਨਾ ਸਾਫ਼ ਪਾਣੀ ਹੈ ਯਾਰ, ਇੰਨਾ ਸਾਫ਼ ਪਾਣੀ। ਆ ਨਾਲ ਘਰ ਨੇ ਪਤਾ ਨਹੀਂ ਲੋਕਾਂ ਦੇ ਯਾਰ, ਕਿੰਨੀ ਸੋਹਣੀ ਜਗ੍ਹਾ ਹੈ। ਆਰਟ ਐਂਡ ਕਰਾਫਟਸ ਕੀ ਲਿਖਿਆ ਹੋਇਆ, ਉੱਥੇ ਜਾਣਾ ਪੈਣਾ, but this is so good. ਮਤਲਬ ਇੱਥੇ ਆਉਣਾ ਰੀਅਲੀ ਵਰਥ ਆ। ਹਲੇ ਇਸ ਤੋਂ ਮੈਂ ਤੁਹਾਨੂੰ ਦਿਖਾਉਣੀ ਆ ਆਰਲਿੰਗਟਨ, ਆਰਲਿੰਗਟਨ ਜਿਹੜੀ ਰੋ ਆ ਤੇ ਜਿਹੜਾ Cotswold ਸਭ ਤੋਂ ਫੇਮਸ ਰੋ ਆ, ਉਸ ਤੋਂ ਬਾਅਦ ਆਪਾਂ ਉੱਥੇ ਜਾਵਾਂਗੇ, ਠੀਕ ਆ। ਫॉर ਨਾਓ ਮੈਂ ਇੱਥੇ ਸਟਾਪ ਕਰਨ ਲੱਗੀ ਹਾਂ। ਦਾ ਫੋਰਮ ਤੇ ਉੱਤਰ ਕੇ ਤੁਸੀਂ ਇੱਥੇ ਸਾਰਾ ਘੁੰਮ ਸਕਦੇ ਹੋ ਜਿੱਥੇ ਨਹਿਰ ਨੂਰ ਵਗੈਰਾ ਆ। ਗਾਇਸ ਦੇਖੋ ਪਾਣੀ ਕਿੰਨਾ ਸਾਫ਼ ਹੈ ਪਿੱਛੇ। ਸਾਰੀ ਜਿਹੜੀ ਆਰਲਿੰਗਟਨ ਰੋ ਆ, ਉਹ ਉੱਥੋਂ ਲੰਘਿਆ ਤੁਰਿਆ ਹੈ, ਤੇ ਆਪਾਂ ਕਰੋ- ਤੁਰਦੇ ਤੁਰਦੇ ਨਾ ਅੱਗੇ ਜਾ ਕੇ ਆਹ ਨਿਕਲਦਾ ਓਪਨ ਏਰੀਆ, ਤੇ ਰੋਜ਼ ਜਾਂਦੇ ਹੋਏ ਦਿਖਾਉਣੀ ਆ, ਬਟ ਆਹ ਏਰੀਆ ਬਹੁਤ ਸੋਹਣਾ ਹੈ ਤੇ ਇੱਥੇ ਸਾਨੂੰ ਮਿਲੀਆਂ ਤੂਤੀਆਂ। ਤੇ ਖਾ ਖਾ ਸਕਦੇ ਆ ਇਹਨਾਂ ਨੂੰ ਆਪਾਂ। ਹੁਣ ਮੈਂ ਟੇਸਟ ਕਰਕੇ ਦੱਸਦੀ ਆ, ਟੇਸਟ ਕਰਕੇ ਦੱਸਦੀ ਆ। ਵੈਸੇ ਤਾਂ ਧੋਤੀਆਂ ਨਹੀਂ ਹੋਈਆਂ।
ਮਿੱਠੀਆਂ ਆ, ਪਰ ਮੇਰਾ ਟੇਸਟ ਨਹੀਂ ਹੈਗਾ, ਮੈਨੂੰ ਨਹੀਂ ਪਸੰਦ ਤੂਤੀਆਂ, but it's nice. Safe ਨਹੀਂ, you can eat. ਜੇ ਤੁਹਾਨੂੰ England 'ਚ ਕਿਤੇ ਵੀ ਤੂਤੀਆਂ ਮਿਲਦੀਆਂ ਨੇ, ਤੁਸੀਂ ਤੋੜ ਕੇ ਖਾ ਸਕਦੇ ਹੋ। ਬਸ ਸਾਰਾ ਘੁੰਮ ਕੇ, ਉੱਥੋਂ ਸਾਰਾ ਘੁੰਮ ਕੇ ਆ ਗਏ ਆਪਾਂ ਨਾ, ਕ੍ਰਾਸ ਕਰਕੇ ਚਲੇ ਗਏ ਸੀ। ਇਹਦੇ ਅੰਦਰ ਹੈਗਾ ਥੋੜਾ ਜਿਹਾ, ਡੋਰਸ ਕ੍ਰਾਸ ਕਰਕੇ ਨਾ ਪਿੱਛੇ ਉਹ ਸਾਰੇ ਖੇਤ ਹੀ ਖੇਤ ਆਉਂਦੇ ਨੇ। ਮੈਂ ਪਹਿਲਾਂ ਵੀਡੀਓ ਬਣਾਉਂਦਾ ਪਿਆ ਸੀਗਾ। ਆਪਾਂ ਵਾਪਸ ਚੱਲੇ ਆ ਉੱਥੇ ਜਿਹੜੀ ਸਭ ਤੋਂ ਸੋਹਣੀ ਲੇਨ ਕਹਿੰਦੇ ਨੇ ਜਿਹਨੂੰ ਦੀ Bibury ਦੀ, ਆਰਲਿੰਗਟਨ ਰੋ ਕਹਿੰਦੇ ਆ ਉਹਨੂੰ, ਤੇ ਮੰਨੀ ਜਾਂਦੇ ਆ ਕਿ ਬਹੁਤ ਸੋਹਣੀ ਆ ਤੇ ਕਾਫੀ ਟਾਈਮ ਤੱਕ ਆਈਸੋਲੇਟਡ ਰਹੀ ਸੀ, ਲੋਕਾਂ ਨੂੰ ਪਤਾ ਹੀ ਨਹੀਂ ਸੀ। ਇੱਥੇ ਬੁੜਾ ਜਿਹਾ ਲੱਗਿਆ ਹੋਇਆ ਘਾਹ ਕੱਟਣ, ਪੂਰਾ ਉਹ ਟੋਪੀ ਸੂਟ ਵਗੈਰਾ ਪਾ ਕੇ। ਆਪਾਂ ਨਾ ਉਹ ਰੋ ਜਾਣ ਤੋਂ ਪਹਿਲਾਂ ਸੋਚਿਆ ਵੀ ਚਲੋ ਲੈਫਟ ਜਾ ਕੇ ਦੇਖੀਏ ਕੀ ਆ ਇੱਥੇ। ਇੱਥੇ ਵੀ ਬੁੜਾ ਕੋਟ ਕੋਟ ਪੈਂਟ ਪਾ ਕੇ ਲੱਗਿਆ ਹੋਇਆ, ਨਹੀਂ ਕੋਟ ਪੈਂਟ ਸੌਰੀ, ਪੂਰਾ ਸੂਟ ਬੂਟ ਪਾ ਕੇ ਲੱਗਿਆ ਹੋਇਆ। ਤੇ ਕਿੰਨਾ ਸੋਹਣਾ ਹੈ ਉੱਥੇ ਟੇਬਲ ਤੇ ਬੰਦਾ, ਟੇਬਲ ਆ ਗਿਆ, ਚੇਅਰਾਂ ਤੇ ਬੰਦਾ ਬੈਠਾ ਹੋਵੇ, ਸਾਰੇ ਬੜਾ ਸੋਹਣਾ ਸੋਹਣਾ ਆ। ਤੇ ਉਹ ਰੋ ਜਿਹੜੀ ਰਹਿੰਦੀ ਆ, ਉਹ ਮੈਂ ਦਿਖਾਉਣਾ ਤੁਹਾਨੂੰ ਬਾਅਦ ਚ ਜਾ ਕੇ। For now let me take some pictures. Shops ਤੇ ਸ਼ਾਪ ਤੇ ਆਏ, ਇੱਥੇ ਅਸੀਂ ਸ਼ਾਪ ਤੇ ਆਏ ਸੀਗੇ ਐਂਡ ਲੁੱਕ ਐਟ this, ਮੇਰੇ ਬਚਪਨ ਦਾ ਸੁਪਨਾ ਸਾਰਾ ਘਰ ਆ ਤੇ ਇਹਦੇ ਵਿੱਚ ਸਾਰੇ ਬੈਡਰੂਮਸ ਨੇ, laundry room, kitchen and everything. Sorry family ਆ ਯਾਰ, ਪਲੀਜ਼ ਮੈਨੂੰ ਵੀ ਲੈ ਦਿਓ ਯਾਰ। ਸਾਰੀ ਪ੍ਰੋਪਰ ਫੈਮਿਲੀ ਆ, like everything is here. My good gosh. ਆ ਉਹ ਰੋ, ਆਰਲਿੰਗਟਨ ਰੋ ਕਹਿੰਦੇ ਇਹਨੂੰ, ਜਿਹੜੀ ਸਭ ਤੋਂ ਪਿਕਚਰਿਸਟਿਕ ਆ, ਜਿਹਦੇ ਕਰਕੇ ਮੋਸਟਲੀ ਲੋਕੀ Cotswold ਚ ਆਉਂਦੇ ਨੇ। This is the place. ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੀ ਆ। ਹਾਰਸ਼ ਟਰੁੱਥ, ਇਹ ਸਿਰਫ ਫੋਟੋਆਂ 'ਚ ਸੋਹਣੀ ਲੱਗਦੀ ਹੈ, ਰੀਅਲ 'ਚ ਆ ਕੇ ਦੇਖੋਗੇ ਤੁਸੀਂ ਸਿਰਫ ਦੇਖਣਾ ਕਿ ਆ ਚਾਰ ਕੁ ਘਰ ਨੇ, ਇਹ ਦੇਖਣਾ ਆ। ਬਟ ਹਾਂ, ਫੋਟੋਆਂ ਵਾਸਤੇ it's very nice ਤੇ ਮੈਂ ਤਾਂ ਸਪੈਸ਼ਲੀ ਫੋਟੋਆਂ ਵਾਸਤੇ ਹੀ ਆਈ ਹਾਂ। This is the ਰੋ ਜਿਹੜੀ ਆਪਾਂ ਗੱਲ ਕਰ ਰਹੇ ਸੀ, ਜਿਹਦੇ ਵਾਸਤੇ ਮੋਸਟਲੀ Cotswold ਮਸ਼ਹੂਰ ਆ। ਇਹਦਾ ਸ਼ਹਿਰ ਦਾ ਨਾਮ ਹੈਗਾ Bibury Village ਤੇ ਇਹ ਰੋ ਆ ਆਰਲਿੰਗਟਨ ਰੋ ਕਹਿੰਦੇ ਨੇ ਇਹਨੂੰ, ਤੇ ਇਹਦੇ ਕਰਕੇ ਇਹ ਸਭ ਤੋਂ ਜ਼ਿਆਦਾ ਮਸ਼ਹੂਰ ਆ। ਇਹ ਜਿਹੜਾ ਸ਼ਹਿਰ ਸੀਗਾ, ਇਹ ਆਈਸੋਲੇਟਡ ਰਿਹਾ ਸੀ ਵਨ ਥਾਊਜ਼ੈਂਡਸ ਤੱਕ। ਉਸ ਤੋਂ ਬਾਅਦ ਪਤਾ ਨਹੀਂ ਪ੍ਰਿੰਸ ਹੈਨਰੀ ਵਗੈਰਾ ਕਿਸੇ ਨੇ ਇਹਨੂੰ ਲੱਭਿਆ ਸੀਗਾ ਤੇ ਉਸ ਤੋਂ ਬਾਅਦ ਇੱਥੇ ਕੁਛ ਉਹਨੇ ਬਣਾਇਆ ਵੀ ਸੀ ਆਪਣਾ, ਮੈਨੂੰ ਹੁਣ ਇੰਨਾ ਨਹੀਂ ਯਾਦ ਹੈਗਾ। ਬਟ ਹਾਂ, ਇਹਨੂੰ most beautiful village of England ਕਹਿੰਦੇ ਨੇ, ਮਤਲਬ ਪ੍ਰੀਟੀਐਸਟ Village ਆਫ England. ਇਹਦੀ ਹਰ ਜਗ੍ਹਾ, ਹਰ ਕਾਰਨਰ, ਜਿਵੇਂ ਉੱਥੇ ਆ, ਉਹਦੇ ਪਿੱਛੇ ਇੱਕ ਉਹ ਸੀਗਾ ਪੁਲ ਵਗੈਰਾ ਆ, ਉੱਥੇ ਪੁਲ ਵਗੈਰਾ ਆ, ਉੱਥੇ ਇੱਕ ਮੈਂ ਬਾਅਦ ਚ ਦਿਖਾਉਂਗੀ। ਉਹ ਸਾਰੇ ਹਰੇਕ ਜਗ੍ਹਾ ਇੱਥੇ ਪਿਚ ਪਿਕਚਰ ਸੀਗਾ, ਮਤਲਬ ਹਰੇਕ ਘਰ ਫੋਟੋ ਖਿੱਚਣ ਵਾਲਾ ਆ। ਇੰਨਾ ਕੂਲ ਕੂਲ ਜਿਹੀਆਂ ਚੀਜ਼ਾਂ ਨੇ ਇਹਦੇ ਵਿੱਚ, ਇਹ ਸੋਹਣੀਆਂ ਸੋਹਣੀਆਂ ਨੇ। ਇਹਨੂੰ ਰੋ ਆ, ਇਹਦੇ ਕਰਕੇ ਆਉਂਦੇ ਨੇ ਸਾਰੇ ਤੇ ਲੋਕੀ ਸਿਰਫ ਇੱਥੇ ਘੁੰਮਦੇ ਨੇ। ਤੇ ਬਹੁਤ ਜ਼ਿਆਦਾ ਟਾਈਮ ਚਾਹੀਦਾ ਤੁਹਾਨੂੰ। ਅਗਰ ਤੁਸੀਂ ਦੋ ਤਿੰਨ ਘੰਟੇ ਲਈ ਵੀ ਆਓਗੇ ਤਾਂ ਦੋ ਤਿੰਨ ਘੰਟੇ 'ਚ ਸਾਰਾ ਘੁੰਮਿਆ ਜਾਂਦਾ ਆ, ਸਾਰਾ ਵਾਕ ਕਰਕੇ ਘੁੰਮਿਆ ਜਾਂਦਾ। ਕੋਈ ਸਪੈਸੀਫਿਕਲੀ ਤੁਹਾਨੂੰ ਸਾਰਾ ਦਿਨ ਜਾਂ ਦੋ ਦਿਨ ਕੱਢ ਕੇ ਆਉਣ ਦੀ ਲੋੜ ਨਹੀਂ, ਸਿਰਫ ਇੰਨਾ ਹੀ ਸੋਹਣਾ ਹੈ ਇਹ ਬਸ। ਮਤਲਬ ਸੋਹਣਾ ਬਹੁਤ ਹੈ ਕਿ ਇੰਨਾ ਕੁ ਹੀ ਛੋਟਾ ਜਿਹਾ ਹੈ ਤੇ ਇੱਥੇ ਕੋਈ ਵੀ ਚੀਜ਼ ਇੱਦਾਂ ਨਹੀਂ ਹੈਗੀ ਜਿੱਥੇ ਤੁਸੀਂ ਐਂਟਰੀ ਜਾ ਕੇ ਕਰਕੇ ਦੇਖਣਾ ਹੈ, ਤੁਹਾਨੂੰ ਟਿਕਟਸ ਦੀ ਲੋੜ ਆ, nothing like that until unless you want to do fishing, ਤੇ ਉਹਦੇ ਵਾਸਤੇ there is a farm. ਹੈਗਾ ਬੱਸ ਸਟਾਪ ਦਾ ਟਰਾਊਟ, ਮਤਲਬ ਦਾ ਸਟਾਊਟ ਜੋ ਵੀ ਇਹਦਾ ਨਾਮ, ਦਾ ਟਰਾਊਟ ਫਾਰਮ ਆ ਇਹ, ਜਿੱਥੇ ਫਿਸ਼ਿੰਗ ਵਗੈਰਾ ਹੁੰਦੀ ਹੈ। ਅੰਦਰ ਬਹੁਤ ਜ਼ਿਆਦਾ ਸੋਹਣਾ ਆ। ਤੇ ਆਹ ਪੁਲ ਆ ਜਿਹੜਾ ਕਾਫੀ ਫੋਟੋਜ਼ 'ਚ ਆਪਾਂ ਦੇਖਦੇ ਹਾਂ, Cotswold ਦਾ ਪੁਲ ਆ, ਜਿੱਥੋਂ ਪਿਕਚਰਿਸਟਿਕ ਜਿਹਾ ਹੈਗਾ ਆ, ਦੂਰੋਂ ਜਾ ਕੇ ਤੁਸੀਂ ਫੋਟੋ ਖਿੱਚ ਸਕਦੇ ਹੋ। ਤੇ ਉਹ ਸਾਹਮਣੇ ਆਹ ਹੈਗਾ ਦਾ ਸਵਾਨ ਹੋਟਲ, ਇਹਨੂੰ ਹੀ ਐਕਸੈਸ ਮਿਲਦਾ ਆ ਇਹਦਾ ਤੇ ਬਹੁਤ ਘੈਂਟ ਆ। ਜੇ ਇੱਥੇ ਮਤਲਬ ਤੁਸੀਂ ਅਫੋਰਡ ਕਰ ਸਕਦੇ ਹੋ, ਤੁਸੀਂ ਇਸ ਸਵਾਨ ਹੋਟਲ 'ਚ ਰਹੋ ਤੇ ਇਹਦਾ ਨਾ ਪਾਰਕ ਦਾ ਐਕਸੈਸ ਮਿਲਦਾ ਆ। ਤੁਸੀਂ ਪਾਰਕ ਦੇ ਵਿੱਚ ਜਾ ਕੇ ਆਰਾਮ ਨਾਲ ਰੈਸਟ ਕਰ ਸਕਦੇ ਹੋ ਤੇ ਚੇਅਰਸ ਵਗੈਰਾ ਲੱਗੀਆਂ ਹੋਈਆਂ ਨੇ ਬਾਥ 'ਚ, ਸਨ ਬਾਥ ਚੇਅਰਸ ਵਗੈਰਾ। ਉਹ ਪੁਲ ਦੇ ਸਾਹਮਣੇ ਹੀ ਆਹ ਸੈਕਿੰਡ ਪੁਲ ਆ, ਜਿਹਦੇ ਉੱਤੇ ਮਤਲਬ ਵੀ ਪਿਕਚਰ ਜਾਂ ਇੱਥੇ ਲੋਕੀ ਕਾਫੀ ਫੋਟੋ ਖਿਚਾਉਂਦੇ ਨੇ। ਤੇ ਉਹ ਜਿਹੜੀ ਸਾਰੀ ਰੋ ਆ, ਉੱਥੋਂ ਤੁਰ ਕੇ ਤੁਸੀਂ ਜਾ ਸਕਦੇ ਹੋ। ਉਹ ਜਿਹੜਾ ਆਰਲਿੰਗਟਨ ਰੋ ਆ, ਉਹ ਵੀ ਇੱਥੋਂ ਦਿਖਦੀ ਆ। ਉਹ ਹੈਗੀ ਆਰਲਿੰਗਟਨ ਰੋ ਤੇ ਇੰਨਾ ਹੀ ਆ। ਮੁੱਦੇ ਦੀ ਗੱਲ ਇਹ ਆ ਕਿ ਤੁਸੀਂ ਇੱਕ ਦਿਨ ਦੇ ਵਿੱਚ, ਇੱਕ ਦਿਨ ਨਹੀਂ, ਦੋ ਚਾਰ ਘੰਟੇ ਵਿੱਚ ਅਗਰ ਤੁਸੀਂ ਲੰਡਨ ਤੋਂ ਆਉਣਾ ਆ ਤਾਂ ਤੁਸੀਂ ਵਨ ਡੇ ਟ੍ਰਿਪ ਕੱਢ ਸਕਦੇ ਹੋ Cotswold ਦਾ। ਆਪਾਂ ਨੂੰ ਹਮੇਸ਼ਾ ਲੱਗਦਾ ਰਹਿੰਦਾ ਕਿ ਗੱਡੀ ਚਾਹੀਦੀ ਆ, which is wrong. ਗੱਡੀ ਨਹੀਂ ਚਾਹੀਦੀ ਹੈਗੀ। ਤੁਸੀਂ ਇੱਥੇ ਲੰਡਨ ਤੋਂ ਸਵਿੰਡਨ ਦੀ ਟ੍ਰੇਨ ਫੜੋ, ਨੈਸ਼ਨਲ ਕੋਚ ਜਾਂ ਫਲਿਕਸ ਬੱਸ ਕੋਚ ਫੜੋ ਤੇ ਉੱਥੋਂ ਸਵਿੰਡਨ ਤੋਂ ਇੱਕ ਘੰਟੇ ਦੀ ਬੱਸ ਲਓ, ਇਕਵੰਜਾ ਨੰਬਰ ਬੱਸ, ਤੇ ਉੱਥੇ ਨਾਲ ਤੁਸੀਂ ਪਹੁੰਚੋਗੇ ਸਿਰੈਂਸਟਰ ਸਿਰੈਂਸਟਰ ਤੇ ਉੱਥੋਂ ਪੰਦਰਾਂ ਮਿੰਟ ਦੀ ਬੱਸ ਲਓ ਅੱਠ ਪੰਜ ਪੰਜ। ਤੁਸੀਂ ਆਰਾਮ ਨਾਲ ਇੱਥੇ ਘੁੰਮੋ ਫਿਰੋ। ਤਿੰਨ ਪੈਂਤੀ ਤੇ ਚਾਰ ਪੈਂਤੀ ਤੇ ਫਿਰ ਬੱਸਾਂ ਆਉਂਦੀਆਂ ਜਿਹੜੀਆਂ ਰਿਟਰਨ ਵਾਲੀਆਂ ਨੇ। ਤੁਸੀਂ ਰਿਟਰਨ ਬੱਸ ਲਓ ਆਰਾਮ ਨਾਲ, ਫਿਰ ਸਿਰੈਂਸਟਰ ਜਾਓ, ਸਿਰੈਂਸਟਰ ਘੁੰਮਣਾ ਘੁੰਮੋ ਤੇ ਉਸ ਤੋਂ ਬਾਅਦ ਤੁਸੀਂ ਲੰਡਨ ਦੀ ਬੱਸ ਵਾਪਸ ਫੜ ਸਕਦੇ ਹੋ। ਮਤਲਬ ਵਨ ਡੇ ਟ੍ਰਿਪ ਵੀ ਹੋ ਸਕਦਾ। ਮੈਨੂੰ ਲੱਗਦਾ ਨਹੀਂ ਸੀ ਕਿ Cotswold ਦਾ ਵਨ ਡੇ ਟ੍ਰਿਪ ਹੋ ਸਕਦਾ ਤੇ ਮੈਂ ਤਿੰਨ ਦਿਨ ਕੱਢ ਕੇ ਆਈ ਹੋਈ ਹਾਂ। ਬਟ ਹੁਣ ਮੈਂ ਜੇ ਆਈ ਹਾਂ ਤਾਂ ਮੈਂ ਆਬਵੀਅਸਲੀ ਮੈਂ ਜਿਹੜੇ ਹੋਰ ਨੇ, ਲੋਅਰ ਸਲਾਟਰ, ਅਪਰ ਸਲਾਟਰ, ਸਟੋ ਔਨ the wood ਤੇ ਇੱਕ ਹੋਰ ਆ ਚੌਥੇ ਨੰਬਰ ਦਾ, ਉਹਦਾ ਮੈਂ ਨਾਮ ਭੁੱਲ ਗਈ। ਉਹ ਮੈਂ ਕੱਲ੍ਹ ਨੂੰ ਵੀਡੀਓ 'ਚ ਦੱਸੂੰਗੀ ਤੇ ਮੈਂ ਉਹ ਵੀ ਸਾਰੇ ਤੁਹਾਨੂੰ ਕੱਲ੍ਹ ਨੂੰ ਆਪਣਾ ਸਾਰਾ ਟ੍ਰਿਪ ਹੋਊਗਾ ਬਰਟਨ ਔਨ the water, ਉਹ ਸਾਰਾ ਆਪਾਂ ਦੇਖਾਂਗੇ ਕੱਲ੍ਹ ਨੂੰ। ਤੇ thank you for watching. If you like, please subscribe. Bye. Capital Cotswold the, Cotswold the capital ਸਿਰੈਂਸਟਰ ਤੋਂ ਮੈਂ ਸ਼ਾਪਿੰਗ ਕੀਤੀ, ਮੈਨੂੰ ਸ਼ਾਪਿੰਗ ਹੋ ਗਈ ਜੈਕਟ। ਐਂਡ ਅਸੀਂ ਇੱਥੋਂ ਪੰਜ ਵਜੇ ਫੜਨੀ ਬੱਸ, ਉਹਨਾਂ ਤੱਕ ਅਸੀਂ ਇੱਥੇ ਲੂਰ ਲੂਰ ਕਰਦੇ ਫਿਰਨਾ ਆ। ਆਹ ਦੇਖੋ ਮੁੱਛਾਂ ਮੁੱਛਾਂ ਵਾਲਾ ਕੁੱਤਾ। Cotswold ਦੀ ਕੈਪੀਟਲ ਮੈਂ ਸ਼ਾਪਿੰਗ ਕਰਨ ਸ਼ਾਪਿੰਗ ਕੀਤੀ ਜੈਕਟ ਲਈ ਤੇ ਸ਼ਹਿਰ ਦਾ ਨਾਮ ਹੈਗਾ ਸਾਇਰਨਸੈਸਟਰ, ਸਾਇਰਨਸੈਸਟਰ। ਹੁਣ ਮੈਂ ਤੁਹਾਨੂੰ ਘੈਂਟ ਜਿਹੀ ਗਲੀ ਦਿਖਾਉਣੀ ਆ। ਸਿਰਫ Cotswold ਹੀ ਨਹੀਂ ਸੋਹਣਾ, Cotswold ਦੀਆਂ ਗਲੀਆਂ ਵੀ ਬਹੁਤ ਸੋਹਣੀਆਂ ਨੇ ਯਾਰ, ਸੋ ਬਿਊਟੀਫੁਲ।